ਪੰਜਾਬ ਦੇ ਮੁੱਖ ਮੰਤਰੀ CM ਭਗਵੰਤ ਮਾਨ ਦੀ ਸਿਹਤ ਨੂੰ ਲੈ ਕੇ ਡਾਕਟਰਾਂ ਦੇ ਵੱਲੋਂ ਇੱਕ ਵਾਰ ਫਿਰ ਤੋਂ ਅਹਿਮ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ ਹੈ। CM ਭਗਵੰਤ ਮਾਨ ਪਿਛਲੇ 3 ਦਿਨਾਂ ਤੋਂ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਨੇ ਤੇ ਉਹਨਾਂ ਦੀ ਸਿਹਤ ਨੂੰ ਲੈ ਕੇ ਡਾਕਟਰਾਂ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਫੇਫੜਿਆਂ ਦੇ ਵਿੱਚ ਸੋਜ ਹੈ, ਜਿਸ ਕਰਕੇ ਦਿਲ ਤੇ ਦਬਾਅ ਵੱਧ ਰਿਹਾ ਹੈ ਅਤੇ ਬਲੱਡ ਪ੍ਰੈਸ਼ਰ ਦੀ ਵੀ ਸਮੱਸਿਆ ਹੈ। ਮੁੱਖ ਮੰਤਰੀ ਦੇ ਦਿਲ ਨਾਲ ਸੰਬੰਧਿਤ ਕੁਝ ਟੈਸਟ ਕੀਤੇ ਹਨ, ਜਿਨ੍ਹਾਂ ਦੇ ਨਤੀਜਿਆਂ ਦੀ ਅਜੇ ਉਡੀਕ ਹੈ। ਹਾਲਾਂਕਿ ਵੀਰਵਾਰ ਨੂੰ ਇਹ ਗੱਲ ਦਾਅਵੇ ਨਾਲ ਆਖੀ ਜਾ ਰਹੀ ਸੀ ਕਿ ਮੁੱਖ ਮੰਤਰੀ ਨੂੰ ਰੂਟੀਨ ਚੈੱਕਅਪ ਲਈ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਹੈ, ਪਰੰਤੂ ਉਹਨਾਂ ਨੂੰ ਮੈਡੀਕਲ ICU ਵਿੱਚ ਰੱਖਣਾ ਗੰਭੀਰ ਬਿਮਾਰੀ ਵੱਲ ਸੰਕੇਤ ਦਿੰਦਾ ਹੈ। ਉਹਨਾਂ ਦੇ ਜਿਗਰ ਵਿੱਚ ਦਿੱਕਤ ਆਉਣ ਬਾਰੇ ਵੀ ਪਤਾ ਲੱਗਾ ਹੈ। ਉਂਝ ਭਗਵੰਤ ਮਾਨ ਦੀ ਸਿਹਤ ਬਿਲਕੁਲ ਠੀਕ ਹੈ ਅਤੇ ਉਹ ਖਤਰੇ ਤੋਂ ਬਾਹਰ ਨੇ। ਇਸ ਦੇ ਨਾਲ ਹੀ ਡਾਕਟਰਾਂ ਦਾ ਇਹ ਵੀ ਕਹਿਣਾ ਹੈ ਕਿ ਜਿਹੜੇ ਦਿਲ ਦੇ ਟੈਸਟ ਕੀਤੇ ਗਏ ਨੇ ਜਾਂ ਹੋਰ ਜਾਂਚਾਂ ਕੀਤੀਆਂ ਗਈਆਂ ਨੇ, ਉਹਨਾਂ ਦੇ ਨਤੀਜੇ ਆਉਣੇ ਅਜੇ ਬਾਕੀ ਨੇ, ਉਸ ਤੋਂ ਬਾਅਦ ਹੀ ਅਗਲਾ ਫੈਸਲਾ ਲਿਆ ਜਾਵੇਗਾ। ਤਾਂ ਫਿਲਹਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹਸਪਤਾਲ ਦੇ ਵਿੱਚ ਹੀ ਦਾਖਲ ਰਹਿਣਗੇ ਤੇ ਉਧਰ ਦੂਜੇ ਪਾਸੇ ਹਸਪਤਾਲ ਦੀ ਸੁਰੱਖਿਆ ਵੀ ਵਧਾਈ ਗਈ ਹੈ। ਮੰਤਰੀਆਂ ਨੂੰ ਅਤੇ ਵਿਧਾਇਕਾਂ ਨੂੰ ਹਸਪਤਾਲ ਦੇ ਵਿੱਚ ਆ ਕੇ ਹਾਲ ਚਾਲ ਪੁੱਛਣ ਤੋਂ ਵੀ ਮਨ੍ਹਾ ਕੀਤਾ ਗਿਆ ਹੈ, ਤਾਂ ਜੋ ਉੱਥੇ ਜਿਹੜੇ ਬਾਕੀ ਮਰੀਜ਼ ਨੇ ਉਹਨਾਂ ਨੂੰ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਹਾਲਾਂਕਿ ਵਿਰੋਧੀ ਇਸ ਤੇ ਸਵਾਲ ਵੀ ਉਠਾ ਰਹੇ ਨੇ ਤੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ CM ਭਗਵੰਤ ਮਾਨ ਦਾਅਵਾ ਕਰਦੇ ਨੇ ਕਿ ਪੰਜਾਬ ਦੇ ਵਿੱਚ ਹਸਪਤਾਲ ਇੰਨੇ ਵਧੀਆ ਨੇ, ਸਰਕਾਰੀ ਹਸਪਤਾਲ ਇੰਨੇ ਵਧੀਆ ਨੇ, ਮੁਹੱਲਾ ਕਲੀਨਿਕ ਖੋਲ੍ਹ ਦਿੱਤੇ ਨੇ ਜਿੱਥੇ ਸਾਰੇ ਟੈਸਟ ਹੁੰਦੇ ਨੇ, ਸਾਰੀਆਂ ਦਵਾਈਆਂ ਦਿੱਤੀਆਂ ਜਾਂਦੀਆਂ ਨੇ। ਇਹਨਾਂ ਸਰਕਾਰੀ ਹਸਪਤਾਲਾਂ ਅਤੇ ਮੁਹੱਲਾ ਕਲੀਨਿਕਾਂ ਦੇ ਵਿੱਚ ਸਾਰਾ ਇਲਾਜ ਫ੍ਰੀ ਹੈ, ਸਾਰਾ ਕੁਝ ਹੁੰਦਾ ਹੈ, ਸਾਰੀਆਂ ਸਹੂਲਤਾਂ ਹੈਗੀਆਂ ਨੇ। ਤਾਂ ਫਿਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪ੍ਰਾਈਵੇਟ ਹਸਪੀਟਲ ਦੇ ਵਿੱਚ, ਨਿੱਜੀ ਹਸਪੀਟਲ ਦੇ ਵਿੱਚ ਇਲਾਜ ਕਰਵਾਉਣ ਲਈ ਕਿਉਂ ਗਏ ਨੇ? ਇਸ ਦੇ ਨਾਲ ਹੀ CM ਭਗਵੰਤ ਮਾਨ ਦੀ ਸਿਹਤ ਨੂੰ ਲੈ ਕੇ ਬਿਕਰਮ ਮਜੀਠੀਆ ਦਾ ਕੀ ਕੁਝ ਕਹਿਣਾ ਹੈ, ਉਹਨਾਂ ਦਾ ਬਿਆਨ ਵੀ ਤੁਹਾਨੂੰ ਸੁਣਾ ਦਿੰਨੇ ਆ।
ਦੇਖੋ, ਨਾਟ ਦੈਟ ਬਿਮਾਰ ਕੋਈ ਹੋ ਸਕਦਾ, ਮਤਲਬ I wish them well, ਉਹਨਾਂ ਦੀ ਸਿਹਤ ਜਾਬਤਾ ਹੋਵੇ, ਉਹ ਠੀਕ ਹੋਣ। ਮਗਰ ਜੇ ਤੁਸੀਂ ਆਪਦੀ ਬਾਡੀ ਨੂੰ ਅਬਿਊਜ਼ ਕਰੀ ਜਾਓ, ਯੂਜ਼ ਅਬਿਊਜ਼ ਕਰੀ ਜਾਓ, ਫਿਰ ਤੁਸੀਂ ਵੀ ਥੋੜਾ ਬਹੁਤਾ ਸੋਚਣਾ ਪੈਣਾ। ਔਰ ਮੈਨੂੰ ਚਿੰਤਾ ਕਿੱਥੋਂ ਹੋਈ, ਕਿੱਥੋਂ ਮੇਰਾ ਕੰਸਰਨ ਪੈਦਾ ਹੋਇਆ? ਇਹ ਬਾਰਡਰ ਸਟੇਟ ਹੈ ਜੀ, ਇੰਡੋ ਪਾਕ ਬਾਰਡਰ ਤੇ ਹੈ। ਨੈਸ਼ਨਲ ਸਿਕਿਉਰਿਟੀ ਹਮੇਸ਼ਾ ਇੱਕ ਬੜਾ ਵੱਡਾ ਮੁੱਦਾ ਬਣਦਾ ਹੈ। ਤੁਸੀਂ ਰੋਜ਼ ਰਿਪੋਰਟ ਕਰਦੇ ਹੋ ਤੇ ਜਿਸ ਦੇ ਹੱਥ 'ਚ ਸੂਬੇ ਦੀ ਕਮਾਨ ਹੋਵੇ, ਦਿਮਾਗੀ ਤੌਰ ਤੇ, ਸਰੀਰਕ ਤੌਰ ਤੇ ਉਹ ਪੂਰਾ ਤੰਦਰੁਸਤ ਜੇ ਨਹੀਂ ਹੈ ਔਰ ਉਹਦੀ ਲਾਈਨ ਆਫ ਟਰੀਟਮੈਂਟ ਨਾਲ ਜਾਂ ਉਹਦੀ ਹੈਲਥ ਦੇ ਬਾਰੇ ਕੋਈ ਤੁਸੀਂ ਸੀਕ੍ਰੇਟ ਰੱਖ ਰਹੇ ਹੋ, ਤੁਸੀਂ ਇੱਕ ਤਰੀਕੇ ਨਾਲ ਨੈਸ਼ਨਲ ਸਿਕਿਉਰਿਟੀ ਤੇ ਵੀ ਕੰਪਰੋਮਾਈਜ਼ ਕਰ ਰਹੇ ਹੋ। ਦੇਖੋ, ਇੱਕ ਆਪਣੇ ਕੋਲ ਐਗਜ਼ਾਮਪਲ ਹੈ। ਮੈਂ ਤਾਂ ਕੱਲ ਹਸਪਤਾਲ ਵਾਲਿਆਂ ਨੂੰ ਵੀ ਕਿਹਾ, ਕਿ ਜੈ ਲਲਿਤਾ ਜੀ ਦੀ ਅਨਫੋਰਚੂਨੇਟ ਡੈਥ ਹੋ ਗਈ। ਨਾਟ ਕਿ ਮੈਂ ਕਹਿ ਰਿਹਾ ਕੋਈ ਇਹੋ ਜਿਹੇ ਹਾਲਾਤ ਇੱਥੇ ਬਣਨ, ਮਗਰ ਉਸ ਤੋਂ ਬਾਅਦ ਰੌਲਾ ਕਿੰਨਾ ਪਿਆ। ਵਜ਼ੀਰ ਹੀ ਰੌਲਾ ਪਾ ਕੇ ਬਹਿ ਗਏ ਕਿ ਜੀ ਇਹਨੂੰ ਦਵਾਈਆਂ ਨਹੀਂ ਸਹੀ ਦਿੱਤੀਆਂ ਮੁੱਖ ਮੰਤਰੀ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਦਾ ਸਹੀ ਟਰੀਟਮੈਂਟ ਨਹੀਂ ਹੋਇਆ। ਔਰ ਉਸ ਵੇਲੇ ਵੀ ਇੱਕ ਵਾਰੀ ਇਨਕੁਆਇਰੀ ਲੱਗੀ CBI ਦੀ। ਮਗਰ ਕਹਿਣ ਦਾ ਭਾਵ ਕਿ ਪਾਰਦਰਸ਼ਤਾ ਰੱਖੋ, ਦੱਸੀ ਜਾਓ ਕੀ ਹੈ ਤੁਸੀਂ। ਕਮਾਲ ਹੋ ਗਈ, ਕੱਲ ਮੇਰੇ ਦਾਖਲ ਉਹ ਪਰਸੋਂ ਰਾਤ ਨੂੰ ਹੋਏ ਭਗਵੰਤ ਮਾਨ ਜੀ, ਔਰ ਸਵੇਰ ਤੱਕ ਕਿਸੇ ਨੂੰ ਤੁਹਾਨੂੰ ਖਬਰ ਨਹੀਂ ਸੀ। ਉਹ ਮੈਨੂੰ ਰਾਤ ਖਬਰ ਆ ਗਈ ਸੀ ਕਿ ਉਹ 11:30, 12 ਕੁ ਵਜੇ ਦਾਖਲ ਹੋ ਗਏ, ਮਗਰ ਮੈਂ ਤਾਂ ਸੌਂ ਗਿਆ ਸੀਗਾ। ਜਦੋਂ 8, 9, 10 ਵਜੇ ਸਾਡੇ ਵਰਗਾ ਤਾਂ ਪੈ ਜਾਂਦਾ, ਤੇ ਹੁਣ ਸਾਨੂੰ ਤਾਂ ਸਵੇਰੇ ਜਦ ਮੈਂ ਵੇਖਿਆ, ਮੈਂ ਟੀਵੀ ਟੂਵੀ ਵੇਖਿਆ, ਖਬਰ ਕੋਈ ਨਹੀਂ। ਫਿਰ ਦਾਸ ਨੇ ਤੁਹਾਨੂੰ ਖਬਰ ਦੇ ਦਿੱਤੀ। ਮੁੜ ਕੇ ਆਮ ਆਦਮੀ ਪਾਰਟੀ ਵਾਲੇ ਕਹਿ ਰਹੇ ਆ, ਕੋਈ ਨਹੀਂ ਕਹਿੰਦਾ ਰੂਟੀਨ ਚੈੱਕਅਪ ਲਈ ਗਏ ਆ। ਉਹ ਬਾਮਾ ਹੀਰ ਦਿਓ, 48 ਘੰਟੇ ਹੋ ਗਏ, ਕਿਹੜਾ ਰੂਟੀਨ ਦਾ ਚੈੱਕਅਪ ਹੁੰਦਾ? ਰੂਟੀਨ ਦਾ ਚੈੱਕਅਪ ਤੁਸੀਂ ਵੀ ਕਰਾਉਣ ਚਲੇ ਜਾਓ ਨਾ, 2 ਘੰਟਿਆਂ 'ਚ ਬੰਦਾ ਮੁੜ ਆਉਂਦਾ। ਇਹ ਤਾਂ CM ਸਾਹਿਬ ਨੇ, VVIP person ਹੈ, ਇਹਨਾਂ ਲਈ ਤਾਂ ਡਾਕਟਰ ਹੀ ਬਾਹਰ ਖੜਾ ਹੁੰਦਾ, ਮਸ਼ੀਨਾਂ ਵਿਹਲੀਆਂ ਹੁੰਦੀਆਂ, ਨਾਲ ਹੀ ਵੇਖ ਕੇ ਘਰੇ ਤੋਰ ਦਿੰਦੇ। ਸੋ ਰੂਟੀਨ ਦਾ ਚੈੱਕਅਪ ਨਹੀਂ ਆ। ਪ੍ਰੋਬਲਮ ਜਿਹੜੀ ਆ, ਸਾਰੀ ਪ੍ਰੋਬਲਮ ਦੀ ਜੜ੍ਹ ਹੀ BMW ਆ। ਇਹ ਪੰਗਾ ਵੀ ਜਦੋਂ BMW ਦਾ ਨਾਂ ਲੈਂਦੇ ਤੇ ਜਾਂ ਜਹਾਜ਼ ਮਿਸ ਹੁੰਦਾ, ਜਾਂ ਜਹਾਜ਼ ਤੇ ਉਤਰਨ ਵੇਲੇ ਡਿੱਗਦੇ ਆ, ਤੇ ਜਾਂ ਹਸਪਤਾਲ ਦਾਖਲ ਹੋ ਜਾਂਦੇ। ਹੁਣ ਪਤਾ ਨਹੀਂ BMW ਦਾ ਤੁਹਾਨੂੰ ਫੁੱਲ ਫਾਰਮ ਦਾ ਪਤਾ ਕਿ ਨਹੀਂ?
ਪਤਾ ਇਹਨਾਂ ਨੂੰ।
ਸਭ ਪਤਾ, ਸਵਾਦ ਨਹੀਂ ਲਈਦਾ। ਵੈਸੇ ਤਾਂ ਇੱਕ ਗੱਡੀ ਦਾ ਬ੍ਰਾਂਡ ਹੈ ਇਹ, ਮਗਰ ਪੰਜਾਬੀਆਂ ਲਈ ਇਹਦਾ ਅਸਰ ਹੋਰ ਪੈ ਗਿਆ। ਮੈਨੂੰ ਇੱਕ ਮੈਂ ਭੇਜੀ ਗਿਆ BMW, ਮੈਂ BMW ਦੀ ਗੱਲ ਸਾਂਝੀ ਕੀਤੀ ਸੀ ਨਾ ਮਾਡਰਨ ਆਟੋਮੋਟਿਵ, ਉਹ ਕਹਿੰਦਾ ਨਾ ਭਾਊ, BMW ਦੀ ਗੱਲ ਬਾਹਲੀ ਨਹੀਂ ਕਰੀਦੀ ਹੁੰਦੀ, BMW ਦਾ ਮਤਲਬ ਵੀ ਸਮਝ, ਇਹ ਗੱਡੀਆਂ ਦੀ ਗੱਲ ਨਹੀਂ ਕਰਦਾ। ਮੈਂ ਕਿਹਦੀ ਗੱਲ ਕਰਦਾ? ਕਹਿੰਦਾ ਭਗਵੰਤ ਮਾਨ ਵਿਸਕੀ ਦੀ ਗੱਲ ਕਰਦਾ। ਉਹ ਮਹਿਲਾ ਦਾ ਜਦੋਂ ਇਹ BMW ਦਾ ਨਾਂ ਲੈਂਦਾ, ਉਦੋਂ ਹੀ ਪੰਗਾ ਪੈ ਜਾਂਦਾ। ਨਾ ਲੈ ਭਾਊ ਨਾਂ, BMW ਤੋਂ ਦੂਰ ਰਹਿ। ਕਈਆਂ ਨੂੰ ਨਹੀਂ ਸੂਤਰ ਆਉਂਦੀ, ਉਹ ਤਦੇ ਮਰਸਡੀ ਲੈ ਲੈਂਦੇ ਆ, ਜਾਂ ਮਰੂਤੀ ਲੈ ਲੈਂਦੇ ਆ, ਜਾਂ ਹੋਂਡਾ ਲੈ ਲੈਂਦੇ ਆ। ਕਈਆਂ ਨੂੰ ਪਸੰਦ ਆ ਜਾਂਦੀ, ਜਿਨ੍ਹਾਂ ਦੇ ਰਾਸ ਆ ਜਾਂਦੀ, ਉਹ BMW ਲੈ ਲੈਂਦੇ। ਇਸ ਲਈ ਭਾਈ ਇਹ ਤਾਂ ਆਪਦਾ ਆਪਦਾ ਸਰੀਰ ਆ। ਮਗਰ ਚਲੋ ਗੁਰੂ ਸਾਹਿਬ ਉਹਨਾਂ ਦੀ ਸਿਹਤ ਜਾਬਤਾ ਕਰਨ। ਮੈਂ ਤੁਹਾਨੂੰ ਅੱਜ ਤੋਂ ਸਾਲ ਪਹਿਲਾਂ ਵੀ ਕਿਹਾ ਸੀਗਾ ਕਿ ਉਹਨਾਂ ਨੂੰ ਲਿਵਰ ਦੀ ਬੜੀ ਸੀਰੀਅਸ ਪ੍ਰੋਬਲਮ ਹੈ, ਲਿਵਰ ਸਰੋਸਿਸ ਹੈ। ਔਰ ਇਹ ਜਦੋਂ ਅਪੋਲੋ ਹਸਪੀਟਲ ਵੀ ਉਦੋਂ ਵੀ ਕਹਿੰਦੇ ਜੀ ਇਹਨਾਂ ਨੇ ਕਰਤਾ, ਮੈਂ ਫੀਤਾ ਬੰਨਣ ਬਹਿ ਜਾਂਦਾ, ਲੋਕ ਕਹਿੰਦੇ ਕਿ ਪਤਾ ਨਹੀਂ ਆਪ ਕੋਈ ਟਿੱਪਣੀ ਕੀਤੀ ਸੀ, ਪਰ ਫੀਤੇ ਵਾਲੇ ਤਾਂ ਬੂਟ ਹੀ ਨਹੀਂ ਪਾਉਂਦਾ ਭਾਊ ਤੂੰ। ਮਗਰ ਚਲੋ ਫੀਤੇ ਆ ਬੰਨਣ ਵਾਸਤੇ ਬੰਦਾ ਡਿੱਗ ਕੇ ਮੁੜ ਕੇ ਅਪੋਲੋ ਵਾਲੇ ਕਿਹੜੇ ਡਾਕਟਰ ਨੇ ਬੰਨੇ ਉਹ ਫੀਤੇ, ਇਹ ਦੱਸ ਦਿਓ ਜਰਾ। ਔਰ ਉੱਥੋਂ ਵੀ ਅਗੇਂਸਟ ਮੈਡੀਕਲ ਐਡਵਾਈਸ ਆ ਗਏ ਸੀ ਔਰ ਤਦੇ ਉਹਦਾ ਰੀਲੈਪਸ ਹੋਇਆ ਔਰ ਉਹ ਦਾਖਲ ਹੋਇਆ। ਪ੍ਰੋਬਲਮ ਲਿਵਰ 'ਚ ਹੈ, liver is not functioning ਫਲੂਇਡ ਜਮਾ ਹੋ ਰਿਹਾ, ਫਲੂਇਡ ਜਮਾ ਹੋਣ ਕਰਕੇ ਲੰਗਸ ਦੀ ਪ੍ਰੋਬਲਮ ਆ ਰਹੀ ਹੈ, ਹਾਰਟ ਨੂੰ ਸਟ੍ਰੈਸ ਪੈ ਰਿਹਾ, ਢਿੱਡ ਅਬਡੋਮਨ 'ਚ, ਬਟ ਇਹ ਮੈਡੀਕਲ ਕੰਡੀਸ਼ਨ ਹੈ, he needs to be treated. ਉਹਨਾਂ ਨੂੰ ਸਹੀ ਟ੍ਰੀਟਮੈਂਟ ਮਿਲੇ, ਮਗਰ ਇਹਨੂੰ ਸੀਕ੍ਰੇਸੀ ਕਾਹਦੀ ਪਈ? There no top secret ਨਹੀਂ ਹੈ ਇਹ, ਕੋਈ ਖੂਫੀਆ ਮਿਸ਼ਨ ਤੇ ਨਹੀਂ ਕੋਈ ਚੱਲੇ। ਇਹ ਤਾਂ ਨਾਰਮਲ ਗੱਲ ਹੈ, ਪੰਜਾਬੀਆਂ ਚੋਂ ਕਈਆਂ ਨੂੰ ਇਹ BMW ਦੀ ਪ੍ਰੋਬਲਮ ਛਿੜ ਜਾਂਦੀ।